ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਬੜੀ ਖੁਸ਼ਖਬਰੀ ਵਾਲੀ ਗੱਲ ਹੈ ਜਿਹੜੀ ਮੈਂ ਤੁਹਾਨੂੰ ਦੱਸਣ ਜਾ ਰਿਹਾ, ਤੇ ਅੱਜ ਮੈਂ ਚੱਲਿਆ ਵੀ ਹਾਂ ਉੱਥੇ। ਚਲੋ ਖੁਸ਼ਖਬਰੀ ਵਾਲੀ ਗੱਲ ਪਹਿਲਾਂ ਦੱਸ ਦੇਣੀ ਚਾਹੀਦੀ ਵੀ ਮੇਰੇ ਘਰੇ ਪੁੱਤਰ ਨੇ ਜਨਮ ਲਿਆ ਤੇ ਬਾਬਾ ਬੁੱਢਾ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਸ਼ੁਕਰ ਹੁੰਦਾ, ਲੱਖ ਲੱਖ ਸ਼ੁਕਰ, ਕਰੋੜ ਕਰੋੜ ਵਾਰੀ ਸ਼ੁਕਰ ਹੈ ਵੀ ਮਹਾਰਾਜ ਨੇ ਮੇਰੇ ਘਰੇ ਪੁੱਤਰ ਦੀ ਦਾਤ ਦਿੱਤੀ। ਚਲੋ ਬਹੁਤ ਵਧੀਆ ਕੀਤਾ, ਉਹਦੇ ਲਈ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਉਸ ਮਹਾਰਾਜ ਤੋਂ, ਸੱਚੇ ਪਾਤਸ਼ਾਹ ਤੋਂ ਉਹਦਾ ਸ਼ੁਕਰਾਨਾ ਕਰਦਾ ਵੀ ਵੀ ਉਹਨੇ ਮੈਨੂੰ ਪੁੱਤ ਦੀ ਦਾਤ ਬਖਸ਼ੀ। ਅੱਗੇ ਮੇਰੇ ਕੋਲ ਗੁੜੀਆ, ਚਲੋ ਦੋਵਾਂ ਦੀ ਜੋੜੀ ਸੰਪੂਰਨ ਹੋ ਗਿਆ, ਕੰਮ ਵਧੀਆ ਹੋ ਗਿਆ, ਮੁੰਡੇ ਤੇ ਕੁੜੀ ਦੀ ਜੋੜੀ। ਤੇ ਹੁਣ ਮੈਂ ਚੱਲਿਆ ਉੱਥੇ, ਉਹ ਆਪਦੇ ਨਾਨਕੇ ਆ ਤੇ ਨਾਨਕਿਆਂ ਦੇ ਚੱਲਿਆ। ਦੋ ਦਿਨ ਹੋ ਗਏ ਯਾਨੀ ਕਿ ਗਿਆ ਨੂੰ, ਤੇ ਜਿਵੇਂ ਮੈਸੇਜ ਮਿਲਿਆ ਮੈਂ ਉੱਥੇ ਚੱਲਿਆ ਹੁਣ, ਤੇ ਨਾਲ ਚੱਲੇ ਮੇਰੇ ਮੰਮਾ ਜੀ, ਤੇ ਪੂਰੇ ਤਿਆਰ ਬਰ ਤਿਆਰ ਤਿਆਰ ਹੋ ਕੇ ਮੈਂ ਚੱਲਿਆ ਆਪਣੇ ਲੜਕੇ ਨੂੰ ਵੇਖਣ। ਮੇਰੇ ਘਰ ਵਾਲੇ ਵੀ ਠੀਕ ਨੇ, ਬਾਕੀ ਸਾਰੇ ਠੀਕ ਠਾਕ ਨੇ। ਮੈਂ ਉੱਥੇ ਹੀ ਸੀ, ਮੈਂ ਘਰ ਆ ਕੇ ਹੁਣ ਦੁਬਾਰਾ ਫਿਰ ਚੱਲਿਆ ਤੇ ਉੱਥੇ ਜਾ ਕੇ ਹੁਣ ਆਪਾਂ ਤੁਰਦੇ ਹਾਂ। ਸਾਰਾ ਸਮਾਨ ਆਲ ਓਵਰ ਪੈਕ ਕੀਤਾ ਹੋਇਆ, ਕੀ ਕੀ ਲੈ ਕੇ ਜਾਣਾ ਉਹ ਮੰਮਾ ਜੀ ਨੇ ਅੰਦਰ ਸਾਰਾ ਕੁਛ ਓਕੇ ਕੀਤਾ ਹੋਇਆ। ਹੁਣ ਉਹ ਸਾਰਾ ਚੱਕ ਕੇ ਗੱਡੀ ਦੇ ਵਿੱਚ ਟ੍ਰਾਂਸਫਰ ਕਰਦੇ ਹਾਂ। ਗੱਡੀ ਕਿਹੜੀ ਲੈ ਕੇ ਜਾਣੀ? ਗੱਡੀ ਲੈ ਕੇ ਚੱਲਿਆ ਮੈਂ ਟੋਸ। ਤੇ ਬਲੈਰੋ 'ਚ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਇਹਦੇ ਗੇਅਰਾਂ ਦੇ ਵਿੱਚ। ਗੇਅਰ ਜਦੋਂ ਪਾਈਏ ਜਿਵੇਂ ਗੇਅਰ ਪੈਂਦੇ ਨਹੀਂ ਸਹੀ, ਥੋੜ੍ਹੀ ਜਿਹੀ ਵਿਖਾਉਣੀ ਪੈਣੀ, ਕਿਉਂਕਿ ਬਾਰਾਂ ਮਾਡਲ ਮੇਰੇ ਕੋਲ ਬਲੈਰੋ, ਬਾਰਾਂ ਦੇ ਵਿੱਚ ਨਵੀਂ ਕਢਾਈ ਸੀ ਮੈਂ, ਤੇ ਬਾਰਾਂ ਤੋਂ ਲੈ ਕੇ ਹੁਣ ਤੱਕ ਬਾਈ ਤੇ ਦੋ, ਯਾਨੀ ਕਿ ਬਾਰਾਂ ਸਾਲ ਹੀ ਹੋ ਗਏ ਮੇਰੇ ਕੋਲ ਉਹਨੂੰ, ਤੇ ਥੋੜ੍ਹੀਆਂ ਥੋੜ੍ਹੀਆਂ ਉਹਦੇ ਵਿੱਚ ਪ੍ਰੋਬਲਮਾਂ ਆਉਣ ਲੱਗ ਪਈਆਂ ਹੁਣ, ਜਿਹਦੇ ਕਰਕੇ ਮੈਨੂੰ ਵਿਖਾਉਣੀ ਪੈਣੀ ਹੈ ਗੱਡੀ ਬਲੈਰੋ। ਤੇ ਜਾਂ ਫਿਰ ਬਲੈਰੋ ਨੂੰ ਮੈਂ ਜੇ ਚੇਂਜ ਕੀਤਾ ਉਹਦੀ ਥਾਂ 'ਤੇ ਕਿਹੜੀ ਗੱਡੀ ਲਿਆਉਣੀ ਉਹ ਵੀ ਤੁਹਾਨੂੰ ਮੈਂ ਦੱਸਾਂਗਾ। ਗੱਡੀ ਬਹੁਤ ਤਗੜੀ ਲੈ ਕੇ ਆਉਣੀ ਆਪਾਂ ਵੀ ਜਿਹੜੀ ਨੇੜੇ ਤੇੜੇ ਵੀ ਮੇਰੇ ਪਿੰਡ ਦੇ ਵਿੱਚ ਨਾ ਹੋਵੇ, ਮੇਰੇ ਏਰੀਏ 'ਚ ਨਾ ਹੋਵੇ, ਉਹ ਗੱਡੀ ਲੈ ਕੇ ਆਵਾਂਗੇ ਆਪਾਂ, ਉਹ ਵੀ ਜਲਦੀ ਹੀ ਲੈ ਕੇ ਆਵਾਂਗੇ। ਸੋ ਇਹ ਟੌਸ ਲੈ ਕੇ ਅੱਜ ਮੈਂ ਚੱਲਿਆ ਆਪਦੇ ਬੇਟੇ ਕੋਲ ਤੇ ਆਪਦੇ ਘਰ ਦੇ ਜੀਆਂ ਕੋਲੇ ਤੇ ਆਪਣੀ ਲੜਕੀ ਉੱਥੇ ਛੋਟੀ ਮੇਰੀ ਗੁੜੀਆ ਉਹਦੇ ਕੋਲੇ। ਉਹ ਬਹੁਤ ਉਤਾਵਲੇ ਨੇ ਵੀ ਮੈਂ ਛੇਤੀ ਆਵਾਂ ਤੇ ਜਾ ਕੇ ਉਹਨਾਂ ਨੂੰ ਮਿਲਾਂ। ਚਲੋ ਉੱਥੇ ਚੱਲ ਕੇ ਨਾਲੇ ਤੁਹਾਨੂੰ ਮੈਂ ਵਿਖਾਉਣਾ ਆਪਣੇ ਕਾਕੇ ਦੀ ਫੋਟੋ ਤੇ ਨਾਲੇ ਤੁਹਾਡੇ ਨਾਲ ਦੁਬਾਰਾ ਗੱਲ ਕਰਦਾ। ਲਓ ਜੀ, ਗਰਮੀ ਬਹੁਤ ਹੈ ਤੇ ਆਪਾਂ ਬਹਿਣ ਲੱਗੇ ਗੱਡੀ ਦੇ ਵਿੱਚ ਤੇ ਗੱਡੀ ਕਰਦੇ ਸਟਾਰਟ। ਬਹੁਤ ਭੀੜੇ ਥਾਂ ਤੇ ਲਾਤੀ ਇਹਨੇ ਪੁੱਤ ਨੇ। ਗੱਡੀ ਨੂੰ ਸਟਾਰਟ ਕਰ ਦਿੰਦੇ ਵੀ ਥੋੜ੍ਹਾ ਜਿਹਾ ਏਸੀ ਚੱਲ ਜਾਏਗਾ, ਇੰਨੇ ਨਾਲ ਠੰਡੀ ਹੋ ਜਾਏਗੀ ਗੱਡੀ ਤੇ ਗੱਡੀ ਦੇ ਵਿੱਚ ਬਹਿਣ ਦੇ ਕਾਬਲ ਹੋ ਜਾਏਗੀ। ਹਾਂਜੀ, ਘਰੋਂ ਪਏ ਆ ਤੁਰ ਤੇ ਪੂਰੇ ਖੁਸ਼ ਆ, ਬਿਲਕੁਲ ਓਕੇ ਹੋ ਗਏ। ਤੇ ਨਾਲ ਚੱਲੀ ਮੰਮੀ ਮੇਰੇ ਤੇ ਉਹ ਵੀ ਆਪਦੇ ਪੋਤਰੇ ਨੂੰ ਵੇਖੇਗੀ, ਨਾਲੇ ਨੂੰਹ ਨੂੰ ਵੇਖੇਗੀ ਜਾ ਕੇ ਵੀ ਕਿਵੇਂ ਠੀਕ ਠਾਕ ਨੇ ਦੋਵੇਂ। ਤੇ ਪੂਰੀ ਬੇਸਬਰੀ ਦੇ ਨਾਲ ਉਹ ਇੰਤਜ਼ਾਰ ਕਰਦੇ ਪਏ ਆ ਵੀ ਜਲਦੀ ਆਉਣ, ਤੇ ਵਾਰ-ਵਾਰ ਉਹਨਾਂ ਦੇ ਫੋਨ ਆ ਰਹੇ ਵੀ ਤੁਸੀਂ ਅਜੇ ਤੱਕ ਪਹੁੰਚੇ ਨਹੀਂ, ਪਹੁੰਚੇ ਨਹੀਂ। ਥੋੜ੍ਹਾ ਜਿਹਾ ਘਰੋਂ ਕੋਈ ਸਮਾਨ ਆਉਣਾ ਸੀਗਾ ਮਮਦੋਟ ਤੋਂ ਕੋਈ ਜਾਂ ਗੁਰੂ ਸਾਹਿਬ, ਉਹਦੀ ਵੇਟ ਕਰਕੇ ਅਸੀਂ ਲੇਟ ਥੋੜ੍ਹਾ ਜਿਹਾ ਹੋ ਗਏ, ਨਹੀਂ ਤੇ ਟਾਈਮ ਨਾਲ ਅਸੀਂ ਚਲੇ ਜਾਣਾ ਸੀ। ਤੇ ਹੁਣ ਪੂਰੀ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਪਏ ਤੇ ਅਸੀਂ ਹੋਰ ਕੋਈ ਵੀਹ ਮਿੰਟ ਦੇ ਵਿੱਚ ਉੱਥੇ ਪਹੁੰਚ ਜਾਂਗੇ, ਕਿਉਂਕਿ ਉਹਨੇ ਵਾਰ-ਵਾਰ ਫੋਨ ਆ ਰਹੇ ਤੇ ਛੋਟੀ ਗੁੜੀਆ ਦੇ ਵੀ ਫੋਨ ਆ ਰਹੇ, ਪਾਪਾ ਤੁਸੀਂ ਆਏ ਨਹੀਂ ਅਜੇ ਤੱਕ। ਤੇ ਹੁਣ ਜਾ ਕੇ ਜਿੰਨਾ ਚਿਰ ਪਹੁੰਚਿਆ ਨਾ, ਉਹਨਾਂ ਚਿਰ ਉਹ ਗੇਟ 'ਚ ਹੀ ਖੜ੍ਹੀ ਹੋਵੇਗੀ ਛੋਟੀ ਗੁੜੀਆ ਮੇਰੀ, ਤੇ ਜਾ ਕੇ ਤੁਹਾਨੂੰ ਵਿਖਾਉਣਾ ਵੀ ਕੀ ਹੁੰਦਾ ਅੱਗੇ ਜਾ ਕੇ। ਆਹ ਰਸਤਾ ਜਿਹੜਾ ਇਹ ਰਸਤਾ ਸਾਰਾ ਕੁਛ ਲੈ ਕੇ ਚੱਲੇ ਨਾਲ, ਕਾਕੇ ਦੀਆਂ ਵਰਦੀਆਂ ਵੀ ਨਾਲ ਲਈਆਂ, ਸਾਰਾ ਕੁਛ, ਤਾਂ ਹੀ ਲੇਟ ਹੋ ਗਿਆ ਅੱਜ।
ਇਹ ਕਾਕੇ ਕਾਕੇ ਦੀਆਂ ਵਰਦੀਆਂ।
ਤੇ ਆਪਾਂ ਰਸਤਾ ਮਾਦੀਕੇ ਵਾਲਾ ਪੈ ਗਏ ਹਾਂ, ਤੇ ਮਾਦੀਕੇ ਤੋਂ ਅੱਗੇ ਗੋਲੂਗਾ ਮੇਨ ਰੋਡ ਤੋਂ ਜਲਾਲਾਬਾਦ ਖਾਸ ਪਹੁੰਚ ਜਾਂਗੇ, ਤੇ ਉੱਥੇ ਜਾ ਕੇ ਤੁਹਾਨੂੰ ਵਿਖਾਉਣਾ ਮੈਂ ਕਾਕੇ ਨੂੰ। ਚੱਲ ਚੁੱਪ। ਲੋ ਜੀ, ਜਲਾਲਾਬਾਦ ਪਹੁੰਚ ਗਏ ਆਪਾਂ, ਤੇ ਇੱਥੋਂ ਮੈਡੀਕਲ ਤੋਂ ਥੋੜ੍ਹੀ ਜਿਹੀ ਦਵਾਈ ਲੈਣੀ ਹੈ। ਮੈਡੀਕਲ ਵੇਖਦੇ ਪਏ ਹਾਂ ਕਿਹੜੀ ਸਾਈਡ ਤੇ ਆਏਗਾ ਮੈਡੀਕਲ, ਕਿਤੇ ਉਤਰ ਕੇ ਤੇ ਛੇਤੀ ਛੇਤੀ ਦਵਾਈ ਲੈ ਕੇ ਬਾਅਦ ਚੋਂ ਆਪਾਂ ਜਾਣਾ ਸਿੱਧਾ ਹੀ, ਕਿਲੋਮੀਟਰ ਦੂਰ ਇੱਥੋਂ ਰਹਿ ਗਿਆ ਆਪਾਂ ਨੂੰ। ਤੇ ਉੱਥੇ ਜਾ ਕੇ ਆਹਾ ਬਾਈਪਾਸ ਹੀ ਕੰਮ ਹੈ ਸਾਰਾ ਇੱਥੇ। ਆਹ ਪੀਟਰ ਜਿਹੜਾ ਜਾਂਦਾ ਵੇ ਟੋਪ ਦਾ, ਪਤਾ ਨਹੀਂ ਮੈਡੀਕਲ ਕਿੱਥੇ ਹੋਏ ਹਨਾ, ਕਿਹੜੇ ਪਾਸੇ ਆ? ਹੈਂ,
ਉਹ ਅਗਲੇ ਪੁੱਤ ਕੋਲੇ
ਅਗਲੇ ਬੁੱਤ ਕੋਲੇ, ਅੱਛਾ ਅਗਲੇ ਚੌਂਕ ਦੇ ਵਿੱਚ ਨਾ।
ਆਹ ਪਾਸੇ ਨੂੰ ਅਗਲੇ।
ਉਹ ਵੇਖੀ ਬਾਬਾ,
ਹਾਂ, ਇੱਥੇ ਹਾਂ ਇੱਥੇ ਰੇਹੜੀਆਂ ਲੱਗੀਆਂ ਹੁੰਦੀਆਂ ਕੇਲਿਆਂ ਦੀਆਂ।
ਨਹੀਂ ਇੱਥੇ ਤਾਂ ਦੂਜਾ ਨਾ, ਦਵਾਈਆਂ ਵਾਲੀਆਂ ਦੁਕਾਨਾਂ ਦੂਜੀਆਂ, ਪੈਸਟੀਸਾਈਡ ਵਾਲੀ।
ਨਹੀਂ, ਰੇਹੜੀਆਂ ਕੇਲੇ ਵੀ ਲੈਣੇ ਸੀ ਆਪਾਂ।
ਅੱਛਾ ਕੇਲੇ ਲੈਣੇ, ਕੇਲੇ ਵੀ ਲੈ ਲੈਣੇ ਆ। ਲੈ ਵੀ ਆ ਚੌਂਕ ਦੇ ਵਿੱਚੋਂ ਨਾਲੇ ਮੈਡੀਕਲ ਆ ਜਾਏਗਾ ਤੇ ਨਾਲੇ ਕੋਈ ਫਰੂਟ ਲੈਣਾ ਸੀ, ਫਰੂਟ ਲੈ ਲਾਂਗੇ।
ਹਾਂ।
ਰੋਕਦੇ ਆ ਜਿਹੜੇ ਚੌਂਕ ਦੇ ਵਿੱਚ, ਅਗਲੇ ਚੌਂਕ 'ਚ ਕਿ ਇੱਥੇ?
ਹਾਂ, ਔਰ ਕੇਲਿਆਂ ਦੀ ਰੇਹੜੀ।
ਅੱਛਾ ਉਹਦੇ ਨੇੜੇ ਮੈਡੀਕਲ ਹੈ,
ਵੇਖ ਲਈ ਮੈਡੀਕਲ।
ਮੈਡੀਕਲ ਤਾਂ ਅੱਗੇ ਆ।
ਲਓ ਜੀ, ਇੱਥੋਂ ਲੈ ਲਈਏ।
ਇੱਥੇ ਮਿਲ
ਛੋਟੇ ਛੋਟੇ ਆ ਕੇਲੇ ਨਾ,
ਛੋਟੇ ਛੋਟੇ ਤਾਂ ਸਾਰੇ
ਕਿੰਨੇ ਕੁ ਲੈ ਲਾਂ?
ਸੌ ਦੇ ਲੈ ਲਵਾਂ, ਤਿੰਨ ਕਿਲੋ ਦੇ ਦੇ, ਦੋ ਚਾਰ ਦੇ ਆ।
ਅੱਛਾ ਚਲੋ ਠੀਕ।
ਕੀ ਮੈਂ ਤਿੰਨ ਕਿਲੋ ਦੇ ਦੂੰ, ਤਿੰਨ ਕਿਲੋ।
ਦਵਾਈ ਲਈ ਲੈ ਆਪਾਂ ਤੇ ਗੁਰੂ ਘਰ ਦੇ ਅੱਗੋਂ ਦੀ ਟੱਪਣ ਲੱਗੇ ਆ। ਸਿਰ ਨੂੰ ਆਉਣਾ ਮਹਾਰਾਜ ਸੱਚੇ ਪਾਤਸ਼ਾਹ ਦਾ। ਉਹਦਾ ਯਾਰ ਮੈਂ ਵਾਰ-ਵਾਰ ਸ਼ੁਕਰ ਕਰਦਾ ਸੱਚੇ ਪਾਤਸ਼ਾਹ ਦਾ, ਜਿਹਨੇ ਇੱਕ ਵ- ਵਧੀਆ ਦਾਤ ਦਿੱਤੀ ਜਿਹਨੂੰ ਲੋਕ ਤਰਸਦੇ ਆ। ਇਹ ਵਾਰ-ਵਾਰ ਗੱਲ ਮੈਂ ਤਾਂ ਕਰਦਾ ਕਿਉਂਕਿ ਪਹਿਲੀ ਵਾਰੀ ਮੇਰੇ ਘਰੇ ਕਾਕੂ ਹੋਇਆ ਸੀ ਤੇ ਉਹ ਪੂਰਾ ਹੋ ਗਿਆ ਸੀ। ਇਹ ਗੁੜੀਆ ਤੋਂ ਬਾਅਦ ਯਾਨੀ ਕਿ ਤੀਜਾ ਬੇਬੀ ਮੇਰਾ ਤੇ ਤੀਜਾ ਫਿਰ ਚਲੋ ਉਹਨਾਂ ਨੇ ਮੇਰਾ ਪਹਿਲਾਂ ਹੀ ਮੋੜਤਾ। ਇਸੇ ਕਰਕੇ ਮੈਂ ਵਾਰ-ਵਾਰ ਉਹਦਾ ਮਹਾਰਾਜ ਦਾ ਸ਼ੁਕਰ ਕਰਦਾ ਵੀ ਬਹੁਤ ਵਧੀਆ ਕੀਤਾ ਉਹਨੇ। ਹਾਂਜੀ, ਇਹਦੀ ਦਵਾਈ ਲੈਣ ਦੀ ਮੈਂ ਪੀਣੀ ਤੇ ਪਾਣੀ ਤਾਂ ਨਹੀਂ ਚਾਹੀਦਾ?
ਹਾਂ, ਚਾਹੀਦਾ ਲਿਆ ਪਾਣੀ।
ਥੋੜ੍ਹਾ ਪਾਣੀ ਪਾ ਕੇ ਲਿਆਵਾਂ? ਬ- ਆ ਇੱਥੋਂ ਮੰਗ ਲੈਣਾ ਮੈਂ, ਇੱਥੋਂ ਮਿਲਣਾ ਨਹੀਂ ਕਿਤੋਂ। ਤੁਸੀਂ ਐਵੇਂ ਥੋੜ੍ਹਾ ਪੀ ਕੇ ਵੇਖ ਲਓ। ਹਾਂ, ਐਵੇਂ ਕਰ ਲਈਏ। ਚਲੋ ਦਵਾਈ ਮਿੱਠੀ ਹੈ, ਮਾਤਾ ਨੂੰ ਕਿਹਾ ਉਵੇਂ ਥੋੜ੍ਹੀ ਜਿਹੀ ਪੀ ਲਓ ਤੇ ਹੋਰ ਦਸਾਂ ਮਿੰਟਾਂ ਤੱਕ ਪਹੁੰਚ ਜਾਵਾਂਗੇ, ਉੱਥੇ ਪਾਣੀ ਪੀ ਲਾਂਗੇ। ਚਲੋ ਉੱਥੇ ਚੱਲਦੇ ਹੁਣ ਆਪਾਂ, ਲਾਸਟ ਸਟੇ ਆਪਣਾ ਉੱਥੇ ਹੀ ਹੈ ਤੇ ਕਾਕੂ ਪਿਆ ਹੈ ਆਪਣਾ। ਪੀ ਲਈ? ਕਿਆ ਫਰਕ ਪਿਆ ਕੋਈ?
ਆਹ ਕਾਹਦੀਆਂ ਹਰ ਗਈਆਂ ਫੁੱਲ।
ਹਰੀ ਗੋਲੀ ਬਲੱਡ ਵਾਸਤੇ ਆ, ਬਲੱਡ ਵਧੇ ਘਟੇ ਤੋਂ ਆ।
ਹੂੰ।
ਤੇ ਨਾਲ ਜਿਹੜਾ ਕੈਪਸੂਲ, ਉਹ ਕਹਿੰਦੇ ਸਫ਼ਰ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਤਾਂ ਤੁਸੀਂ ਕੈਪਸੂਲ ਖਾ ਲਓ ਜਿਹੜਾ। ਸਹੀ ਹੈ।
ਸਫ਼ਰ ਚ ਤਾਂ ਕੁਛ ਨਹੀਂ।
ਹੈਂ?
ਇਹ ਆਉਂਦੀ ਵਾਰ ਮੋੜ ਕੇ ਚੱਲਾਂਗੇ।
ਕਿਵੇਂ ਕੈਪਸ?
ਹਰ ਗਈਆਂ ਦੂਜੀਆਂ ਜਾਣੀਆਂ ਨਾ,
ਅੱਛਾ, ਇਹ ਸਹੀ ਨਹੀਂ ਗਿਆ, ਉਹ ਕਿਹੜੀ ਹੁੰਦੀ ਆ?
ਉਹ ਹਰ ਗਈਆਂ ਆਪਾਂ।
ਅੱਛਾ, ਨਹੀਂ ਉਹਦੇ ਤੇ ਇਹਦੇ ਚ ਕੀ ਫਰਕ ਹੈ?
ਫਰਕ ਫਰਕ
ਹੈਂ? ਨਹੀਂ, ਬਲੱਡ ਵਧੇ ਦੀਆਂ ਘਟੇ ਦੀਆਂ? ਮੈਂ ਤਾਂ ਲੈ ਆਂਦੇ ਕੋਲੋਂ ਤੇ ਉਹਨੇ ਤਾਂ ਮੈਨੂੰ ਇਹ ਕਿਹਾ ਵੀ ਕੋਈ ਚੱਕਰ ਨਹੀਂ, ਜੇ ਵਧਿਆ ਤਾਂ ਵੀ ਕੋਈ ਗੱਲ ਨਹੀਂ, ਜੇ ਘਟਿਆ ਤਾਂ ਵੀ ਕੋਈ ਗੱਲ ਨਹੀਂ।
ਨਹੀਂ ਆਉਂਦੀਆਂ ਹਰੇ ਜਿਹੇ ਪੱਤੇ ਵਾਲੀਆਂ ਲਿਆ।
ਅੱਛਾ, ਜਿਹੜੀ ਹਰੇ ਪੰਨੇ ਦੇ ਵਿੱਚ ਹੁੰਦੀ ਆ ਉਹ ਲਿਆਉਣੀ। ਚਲੋ ਕਰਤੇ ਸਾਈਡ ਤੇ ਹੁਣ।
ਹਾਂ, ਛਾਪ ਕਾਕੇ ਦੀ ਛਾਪ।
ਲਓ ਜੀ, ਵਾਰ-ਵਾਰ ਟੂ ਟੂ ਹੋ ਰਹੀ ਵੀ ਬੈਲਟ ਲਾਓ, ਬੈਲਟ ਲਾਓ। ਫਿਰ ਆਪਾਂ ਪਹਿਲਾਂ ਬੈਲਟ ਲਾ ਲਈਏ। ਗੱਡੀ ਦਾ ਅਲਾਰਮ ਤਾਂ ਸਹੀ ਹੈ। ਜ਼ਿਆਦਾਤਰ ਏਅਰ ਬੈਗ ਵਾਲੀਆਂ ਜਿੰਨੀਆਂ ਵੀ ਗੱਡੀਆਂ ਹੁੰਦੀਆਂ ਵੀ ਜਿਨ੍ਹਾਂ 'ਚ ਏਅਰ ਬੈਗ ਹੁੰਦੇ ਆ, ਜਿਵੇਂ ਇਹਦੇ ਵਿੱਚ ਵੀ ਏਅਰ ਬੈਗ ਹੈ, ਉਹ ਜ਼ਿਆਦਾਤਰ ਵਿਸਲ ਮਾਰਦੀ ਰਹਿੰਦੀ ਵੀ ਤੁਸੀਂ ਏਅਰ ਬੈਗ ਲਾਓ, ਆ ਸੌਰੀ ਬੈਲਟ ਲਾਓ। ਬੈਲਟ ਲਾਉਣ ਦੇ ਨਾਲ ਹੀ ਆਪਾਂ ਨੂੰ ਏਅਰ ਬੈਗਾਂ ਦਾ ਫਾਇਦਾ ਹੈ। ਚਲੋ ਮਹਾਰਾਜ ਨਾ ਕਰੇ ਕਿਸੇ ਦਾ ਐਕਸੀਡੈਂਟ ਹੋਵੇ, ਪਰ ਮੈਂ ਕਹਿੰਦਾ ਵੀ ਜੇ ਆਪਣੇ ਬੈਲਟ ਲੱਗੀ ਹੋਈ ਏ ਦੋਵਾਂ ਸੀਟਾਂ 'ਤੇ ਜਾਂ ਇੱਕ ਸੀਟ 'ਤੇ, ਪਹਿਲੀ ਗੱਲ ਇੱਕ ਸੀਟ ਦੀ ਲਾਜ਼ਮੀ ਡਰਾਈਵਰ ਵਾਲੇ ਦੀ, ਜੇ ਆਪਣੀ ਬੈਲਟ ਲੱਗੀ ਹੋਈ ਏ ਤੇ ਫੇਰ ਹੀ ਏਅਰ ਬੈਗ ਖੁੱਲ੍ਹਣੇ ਆ, ਅਦਰਵਾਈਜ਼ ਕਿਤੇ ਗੱਡੀ ਅਚਨਚੇਤ ਕਿਤੇ ਵੱਜਦੀ ਹੈ, ਨਹੀਂ ਤਾਂ ਏਅਰ ਬੈਗ ਨਹੀਂ ਖੁੱਲ੍ਹਦੇ ਹੁੰਦੇ। ਜੇ ਪਿੱਛੇ ਲਾਸਟ ਟਾਈਮ ਥੋੜ੍ਹਾ ਟਾਈਮ ਹੋ ਗਿਆ, ਉਦੋਂ ਮੈਂ ਇੱਕ ਖਬਰ ਸੁਣੀ ਵੀ ਓਡੀ ਦੇ ਵਿੱਚ ਏਅਰ ਬੈਗ ਨਹੀਂ ਖੁੱਲ੍ਹੇ, ਓਡੀ ਗੱਡੀ ਦੇ ਵਿੱਚ ਵੀ ਏਅਰ ਬੈਗ ਨਹੀਂ ਖੁੱਲ੍ਹੇ ਤੇ ਉਹਦੇ 'ਚ ਡੈਥ ਹੋ ਜਾਂਦੀ। ਉਹਨਾਂ ਨੇ ਫਿਰ ਕੇਸ ਕਰ ਦਿੰਦੇ ਆ ਵੀ ਸਾਡੇ ਏਅਰ ਬੈਗ ਨਹੀਂ ਖੁੱਲ੍ਹੇ, ਵੀ ਓਡੀ ਗੱਡੀ ਲਈ ਵੀ ਉਹਦੇ ਵਿੱਚ ਸਾਡੇ ਲੜਕੇ ਦੀ ਮੌਤ ਹੋ ਗਈ। ਪਰ ਲਾਸਟ 'ਤੇ ਆਣ ਕੇ ਕੀ ਉਹਨਾਂ ਨੇ ਤੱਥ ਕੱਢਿਆ ਸੀ ਵੀ ਆਖਰਕਾਰ ਵੀ ਉਹਦੇ ਜਿਹੜੀ ਸੀਟ ਦੀ ਬੈਲਟ ਨਹੀਂ ਲੱਗੀ ਹੋਈ ਸੀ, ਜਿਹਦੇ ਕਰਕੇ ਏਅਰ ਬੈਗ ਨਹੀਂ ਖੁੱਲ੍ਹੇ ਤੇ ਏਅਰ ਬੈਗ ਨਾ ਖੁੱਲ੍ਹਣ ਕਰਕੇ ਉਹ ਲੜਕੇ ਦੀ ਮੌਤ ਹੋ ਜਾਂਦੀ ਤੇ ਓਡੀ ਵਾਲੇ ਉਹਦੇ 'ਚ ਕੇਸ ਜਿੱਤ ਜਾਂਦੇ ਹੁੰਦੇ ਆ। ਇਹ ਮੈਂ ਆਪ ਖਬਰ ਇੱਕ ਅਖਬਾਰ 'ਚ ਪੜ੍ਹੀ ਜਾਂ ਮੋਬਾਇਲ 'ਤੇ ਕਿਤੇ ਸੁਣੀ, ਜ਼ਰੂਰ ਸੁਣੀ। ਸੋ ਸੋ ਹਰ ਇੱਕ ਜਿਹੜਾ ਵੀ ਗੱਡੀ ਚਲਾਉਂਦਾ ਉਹਨੂੰ ਸੀਟ ਬੈਲਟ ਬੈਲਟ ਲਾਉਣੀ ਲਾਜ਼ਮੀ। ਸੀਟ ਬੈਲਟ ਲਾਉਣ ਨਾਲ ਕੁਛ ਨਹੀਂ ਹੁੰਦਾ ਆਪਾਂ ਨੂੰ, ਨਾ ਕਿ ਆਪਣੀ ਸ਼ਾਨ 'ਚ ਫਰਕ ਕੋਈ ਪੈਂਦਾ, ਨਾ ਹੀ ਕੋਈ ਉਹਦੇ ਨਾਲ ਆਪਾਂ ਨੂੰ ਕੋਈ ਪ੍ਰੋਬਲਮ ਹੁੰਦੀ। ਸੀਟ ਬੈਲਟ ਲਾ ਕੇ ਟੌਰ ਨਾਲ ਬੈਠੋ ਗੱਡੀ 'ਚ। ਤੇ ਆਪਾਂ ਵੀ ਹੁਣ ਸੀਟ ਬੈਲਟ ਲਾਈ ਹੋਈ ਹੈ, ਵੇਖਣੀ ਤੁਸੀਂ ਵੇਖ ਸਕਦੇ, ਸੀਟ ਬੈਲਟ ਲਾ ਕੇ ਬੈਠਾ ਤੇ ਤਾਂ ਹੀ ਇਹਦੀ ਟੂੰ ਟੂੰ ਬੰਦ ਹੋਈ, ਨਹੀਂ ਤੇ ਲਗਾਤਾਰ ਵਿਸਲ ਮਾਰੀ ਜਾਂਦੀ। ਲਓ ਜੀ, ਜਲਾਲਾਬਾਦ ਨਿਕਲ ਚੱਲੇ ਹਾਂ ਤੇ ਜਲਾਲਾਬਾਦ ਤੋਂ ਅੱਗੇ ਥੋੜ੍ਹਾ ਸੋ ਬੰਦ ਹੀ ਹੈ ਜਿੱਥੇ ਆਪਾਂ ਜਾਣਾ, ਤੇ ਬਿਲਕੁਲ ਆਰਾਮ ਨਾਲ ਹੀ ਚੱਲਦੇ ਮੈਂ। ਗੱਡੀ ਜਾਂਦੀ ਵੀ ਪਝੱਤਰ ਕੁ ਤੇ, ਸੱਤਰ ਪਝੱਤਰ ਦੀ ਐਵਰੇਜ ਸਹੀ ਹੁੰਦੀ ਸਪੀਡ। ਮੇਰੀ ਜ਼ਿਆਦਾਤਰ ਹੀ ਕੋਸ਼ਿਸ਼ ਹੁੰਦੀ ਵੀ ਅੱਸੀ ਕੁ ਦੀ ਸਪੀਡ ਦੇ ਵਿੱਚ ਗੱਡੀ ਜਾਵੇ, ਜਿਹੜੀ ਬਿਲਕੁਲ ਜੈਨੂਅਨ ਹੁੰਦੀ, ਜਿਹਨੂੰ ਆਪਾਂ ਕੰਟਰੋਲ ਵੀ ਸਹੀ ਕਰ ਸਕਦੇ ਹਾਂ ਤੇ ਨੰਬਰ ਦੋ 'ਤੇ ਐਵਰੇਜ ਵੀ ਚੰਗੀ ਗੱਡੀ ਦੀ। ਤੇ ਜੇ ਕੋਈ ਮੇਨ ਐਵੇਂ ਦੇ ਰੋਡ ਨੇ ਇਹਨਾਂ 'ਤੇ ਅੱਸੀ ਪਝੱਤਰ ਅੱਸੀ ਦੀ ਸਪੀਡ ਜਿਹੜੀ ਆਪਣੀ ਕੰਟਰੋਲ ਕਰ ਸਕਦੇ ਹਾਂ। ਚਲੋ ਠੀਕ ਹੈ, ਅੱਗੇ ਜਾ ਕੇ ਆਪਾਂ ਮਿਲਦੇ ਹਾਂ ਹੁਣ ਕਾਕੇ ਕੋਲ ਹੀ, ਉੱਥੇ ਜਾ ਕੇ ਦੁਬਾਰਾ ਫਿਰ ਇਹ ਵੀਡੀਓ ਕਰਾਂਗੇ ਤੁਹਾਡੇ ਨਾਲ ਸਾਂਝੀ।